ਮਸ਼ਹੂਰ ਗਾਇਕ Khan Saab ਉੱਤੇ ਇੱਕ ਵਾਰ ਫੇਰ ਦੁੱਖਾਂ ਦਾ ਪਹਾੜ ਟੁੱਟ ਪਿਆ। ਹਜੇ ਕੁਝ ਸਮੇਂ ਪਹਿਲਾਂ ਹੀ ਮਾਂ ਦਾ ਦੇਹਾਂਤ ਹੋ ਗਿਆ ਸੀ। ਹਜੇ ਤਾਂ ਉਸ ਦਰਦ ਤੋਂ ਸੰਭਲੇ ਵੀ ਨਹੀਂ ਸੀ ਕਿ ਇੱਕ ਹੋਰ ਦੁਖਦਾਈ ਖਬਰ, ਪਿਤਾ ਇਕਬਾਲ ਮੁਹੰਮਦ ਉਹਨਾਂ ਦਾ ਸਾਥ ਛੱਡ ਗਏ ਨੇ। ਅਚਾਨਕ ਉਹਨਾਂ ਦੇ ਪਿਤਾ ਨੂੰ ਸਾਇਲੈਂਟ ਹਾਰਟ ਅਟੈਕ ਆਇਆ ਤੇ ਉਹ ਇਸ ਦੁਨੀਆ ਤੋਂ ਦੂਰ ਚਲੇ ਗਏ ਸਨ। ਅੱਜ ਉਹਨਾਂ ਦੀ ਦੇਹ ਕਪੂਰਥਲਾ ਜ਼ਿਲ੍ਹਾ ਪੰਡਾਲ ਦੋਨਾ ਲਿਆਂਦੀ ਗਈ, ਜਿੱਥੇ ਅੱਜ 1 ਵਜੇ ਨਮਾਜ਼ ਜਨਾਜ਼ਾ ਕੀਤੀ ਗਈ ਸੀ। 3 ਹਫ਼ਤੇ ਪਹਿਲਾਂ ਹੀ ਮਾਂ ਦਾ ਦੇਹਾਂਤ ਹੋ ਗਿਆ ਸੀ। ਉਦੋਂ Khan Saab ਕੈਨੇਡਾ ਦੇ ਵਿੱਚ ਸਨ। ਜਦੋਂ ਹੀ ਉਹਨਾਂ ਨੇ ਖਬਰ ਸੁਣੀ, ਉਹ ਇੰਡੀਆ ਵਾਪਸ ਆ ਗਏ। Khan Saab ਨੂੰ ਗਹਿਰਾ ਸਦਮਾ ਲੱਗਿਆ, ਜਿਸ ਕਾਰਨ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ।
ਕਿਤੇ ਨਹੀਂ ਰਹਿ ਜਾਣਾ। ਆ ਕੈਮਰੇ ਵਾਲਿਓ, ਮੀਡੀਆ ਵਾਲਿਓ, ਦਿਖਾ ਦਿਓ ਕਬਰ। ਇੱਥੇ ਜਾਣਾ ਸਾਰਿਆਂ ਨੇ, ਹਨਾ। ਅਸੀਂ ਆਪਣੀ ਮਾਂ ਵੀ ਇੱਥੇ ਭੇਜੀ ਆ, ਅਸੀਂ ਆਪਣਾ ਪੇ ਵੀ ਇੱਥੇ ਭੇਜਣ ਲੱਗੇ ਆ, ਪੇ ਵੀ ਇੱਥੇ ਭੇਜਣ ਲੱਗੇ ਆ। ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ, ਸਾਰਿਆਂ ਨੇ ਇੱਥੇ ਜਾਣਾ। ਸੋ ਇਸ ਕਰਕੇ ਬਣਾਓ ਤੁਸੀਂ। ਹੁਣ ਕਫਨ ਦਫਨ ਵੀ ਹੋ ਰਿਹਾ, ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ। ਸਾਡਾ ਬਾਪ ਸ਼ਹਿਨਸ਼ਾਹ ਬਾਪ ਸਾਡਾ, ਸਾਡੀ ਮਾਂ ਸ਼ਹਿਜ਼ਾਦੀ, ਦੋਨੇ ਇਕੱਠੇ ਹੋਣ ਜਾ ਰਹੇ ਅੱਜ। ਅੱਲਾ ਨੇ ਉਹਨਾਂ ਨੂੰ ਇਕੱਠਿਆਂ ਕਰ ਦਿੱਤਾ ਅੱਜ। ਕੱਲੇ ਕੱਲੇ ਰਹਿ ਨਹੀਂ ਸਕੇ, ਕੱਲੇ ਕੱਲੇ ਨਹੀਂ ਰਹਿ ਸਕੇ, ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ। ਇਹ ਹੁੰਦਾ ਸੱਚਾ ਪਿਆਰ, ਇਹਨੂੰ ਕਹਿੰਦੇ ਸੱਚਾ ਪਿਆਰ। ਹੀਰ ਰਾਂਝਾ, ਲੈਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ, ਪਰ ਅਸਲੀ ਮੇਰੇ ਮਾਂ ਬਾਪ ਹੈ ਜਿਨ੍ਹਾਂ ਨੇ ਇਸ਼ਕ, ਇਹ ਹੁੰਦਾ ਇਸ਼ਕ। 15 ਦਿਨ ਵੀ ਨਹੀਂ ਕੱਢੇ, 15 ਦਿਨ ਨਹੀਂ ਕੱਢੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾਂ। ਬਾਕੀ ਮੈਨੂੰ ਮਾਫੀ ਦਿਓ, ਮੈਂ।